ਗੁਰੂ ਰਾਮਦਾਸ ਗੁਣ ਗਾਓ, ਗੁਰ ਅਰਜਨ ਬਿਘਨਨ ਕੇ ਨਾਸ਼ਕ। ਹਰ ਗੋਬਿੰਦ ਸੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਸ੍ਰੀ ਹਰਿ ਕ੍ਰਿਸ਼ਨ ਮਨਾਵ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਗੁਰੂ ਗੋਬਿੰਦ ਸਿੰਘ ਬੇਸਾਲਾ। ਤਰੋ ਤਰਾ ਭਰ ਪੁੰਨ ਪੁੰਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਜਿਹ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਧ, ਬੰਦੋ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਦਇਆਵਾਨ, ਕਿਰਪਾ ਨਿਧਾਨ, ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰਾਂ ਦੇ ਹੀ ਪਾਵਨ ਸਰੂਪ ਦਸੋਂ ਪਾਤਸ਼ਾਹਾਂ ਕੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਇਮਾਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰ ਸ਼ਬਦ ਦੀ ਵਿਚਾਰ, ਲੜੀਵਾਰ ਕਥਾ ਸਰਵਣ ਕਰਕੇ ਆਪਾਂ ਆਪਣੇ ਜਨਮ ਸਫਲੇ ਕਰਦੇ ਹਾਂ। ਹੁਕਮਨਾਮੇ ਦੀ ਵਿਚਾਰ। ਅੱਜ ਦੇ ਪਾਵਨ ਉਪਦੇਸ਼ ਮਹਾਰਾਜ ਜੀ ਜੋ ਸਾਨੂੰ ਉੱਤਮ ਮਤ ਗੁਰਮਤ ਮਹਾਰਾਜ ਜੀ ਬਖਸ਼ ਕੇ ਨਿਵਾਜ ਰਹੇ ਹਨ, ਉਹ ਸਰਵਣ ਕਰੀਏ। ਸਤਿਗੁਰੂ ਜੀ ਮਹਾਰਾਜ ਫਰਮਾਨ ਕਰਦੇ ਹਨ, ਧੰਨਾ ਧਨਾਸਰੀ ਰਾਗ ਦੇ ਅੰਦਰ ਭਗਤ ਧੰਨਾ ਜੀ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਗੁਰਬਾਣੀ ਹੈ।
ਮਹਾਰਾਜ ਕਹਿੰਦੇ ਹਰ ਹਰ ਜਨ ਦੁਇ ਏਕ ਹੈ। ਰੱਬ ਤੇ ਰੱਬ ਦਾ ਜਨ ਦੋਵੇਂ ਇੱਕ ਹੀ ਰੂਪ ਹੁੰਦੇ ਹਨ। ਜਦੋਂ ਇੱਕ ਰੂਪ ਹੋ ਗਏ, ਫਿਰ ਉਹਨਾਂ ਦੇ ਮੁਖਾਰਬਿੰਦ ਤੋਂ ਜੋ ਵੀ ਸ਼ਬਦ ਉਚਰਦੇ ਹਨ, ਜੋ ਵੀ ਉਹ ਆਪਣੀ ਰਸਨਾ ਤੋਂ ਸ਼ਬਦ ਉਚਾਰਨ ਕਰਦੇ ਹਨ, ਉਹ ਨਿਰੰਕਾਰ ਦੇ ਹੀ ਹੁੰਦੇ ਹਨ, ਗੁਰੂ ਦੇ ਹੀ ਹੁੰਦੇ ਹਨ। ਇਸ ਕਰਕੇ ਉਹ ਪਾਵਨ ਗੁਰਬਾਣੀ ਬਣ ਜਾਂਦੀ ਹੈ, ਕਿਉਂਕਿ ਸੰਤ ਰਾਮ ਮੈਂ ਭੇਦ ਕਿਛ ਨਾਹੀ। ਸੋ ਭਗਤ ਧੰਨਾ ਜੀ ਦੀ ਪਾਵਨ ਉਚਾਰਨ ਕੀਤੀ ਹੋਈ ਗੁਰ ਕੀ ਬਾਣੀ ਹੈ। ਭਗਤ ਜੀ ਫਰਮਾਨ ਕਰਦੇ ਹਨ, ਗੋਪਾਲ ਤੇਰਾ ਰਤਾ। ਗੋ ਮਾਨੇ ਧਰਤੀ, ਪਾਲ ਮਾਨੇ ਪਾਲਕ ਐ, ਤੇ ਗੋਪਾਲ ਨਿਰੰਕਾਰ ਨੂੰ ਵੀ ਕਿਹਾ ਗਿਆ। ਨਿਰਾਕਾਰ ਵਾਹਿਗੁਰੂ ਧਰਤੀ ਦਾ ਪਾਲਕ ਕਹਿ ਲਓ। ਬੇਅੰਤ ਨਾਵਾਂ ਦੇ ਨਾਲ ਮਹਾਰਾਜ ਨੂੰ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੀ ਉਪਮਾ ਕੀਤੀ ਹੈ। ਬੇਅੰਤ ਨਾਮ, ਬੇਅੰਤ ਹੀ ਨਾਮ ਹਨ ਪਰਮੇਸ਼ਰ ਦੇ। ਉਸੇ ਤਰ੍ਹਾਂ ਭਗਤ ਜੀ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੂੰ ਕਹਿ ਰਹੇ ਨੇ, ਐ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਆਰਤਾ ਕਰਨਾ ਹਾਂ, ਵਡਿਆਈ ਕਰਨੀ, ਉਪਮਾ ਕਰਨੀ। ਤੇ ਅੱਗੇ ਮਹਾਰਾਜ ਜੀ ਭਗਤ ਜੀ ਫਰਮਾਨ ਕਰਦੇ ਹਨ, ਜੋ ਜਨ ਤੁਮਰੀ ਭਗਤ ਕਰੰਤੇ। ਕਹਿਣ ਲੱਗੇ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਤੇਰਾ ਬੰਦਾ ਹੈ, ਜੋ ਤੇਰਾ ਜਨ ਹੈ, ਜਿਹੜੇ ਭਗਤੀ ਕਰਦੇ ਹਨ, ਜਿਹੜਾ ਤੇਰਾ ਜਨ ਬਣ ਗਿਆ, ਜਿਹੜਾ ਰੱਬ ਦਾ ਹੋ ਗਿਆ, ਹਰ ਜਨ ਰੱਬ ਦਾ ਜਨ। ਇੱਥੇ ਬਹੁ ਗਿਣਤੀ ਜਨ ਦੀ ਸ਼ਬਦ ਹੈ, ਇੱਕ ਗਿਣਤੀ ਨਹੀਂ। ਜਿਹੜੇ ਜਨ ਕਹਿ ਲਈਏ, ਜਿਹੜੇ ਮਨੁੱਖ ਜੱਜਾ ਤੇ ਨੰਨਾ ਦੋਨੋਂ ਮੁਕਤੇ ਹਨ, ਇੱਥੇ ਬਹੁ ਗਿਣਤੀ ਦੀ ਗੱਲ ਹੈ। ਜਿਹੜੇ ਰੱਬ ਦੇ ਪਿਆਰੇ, ਜਿਹੜੇ ਤੇਰੇ ਜਨ ਬਣ ਗਏ, ਜਿਹੜੇ ਤੇਰੀ ਭਗਤੀ ਕਰਦੇ ਹਨ, ਤੇ ਤੇਰਾ ਸੁਭਾਅ ਹੈ ਜੋ ਤੇਰਾ ਬਣ ਜਾਂਦਾ ਹੈ, ਤੂੰ ਉਹਦਾ ਹੋ ਜਾਂਦਾ ਹੈ। ਇਹ ਰੱਬ ਦਾ ਸੁਭਾਅ ਹੈ। ਰੱਬ ਨੂੰ, ਗੁਰੂ ਨੂੰ ਤੇ ਰੱਬ ਨੂੰ ਲੈਣ ਦੀ, ਰੱਬ ਦੇ ਨੂੰ ਤੇ ਗੁਰੂ ਨੂੰ ਲੈਣ ਦੀ ਕੋਈ ਇੱਛਾ ਨਹੀਂ ਹੁੰਦੀ, ਕਿਉਂਕਿ ਉਹ ਦਾਤਾ ਹੈ ਨਾ। ਉਹਦੇ ਕੋਲ ਜੋ ਵੀ ਮਨੁੱਖ ਲੈ ਕੇ ਜਾਂਦਾ ਹੈ, ਉਹਦੇ ਕਈ ਗੁਣਾ ਮੋੜ ਕੇ ਰੱਬ ਉਹਨੂੰ ਦੇ ਦਿੰਦਾ।
ਜਦੋਂ ਰੱਬ ਦੀ ਵਡਿਆਈ ਕਰਦਾ ਹੈ ਤੇ ਉਹਦੇ ਘਰ ਦਾ ਇੱਕ ਨਿਯਮ ਹੈ, ਉਹ ਫਿਰ ਸੰਸਾਰ ਵਿੱਚ ਭਗਤਾਂ ਦੀ ਵਡਿਆਈ ਕਰ ਦਿੰਦਾ। ਤਾਂ ਇਹ ਤਾਂ ਮਹਾਰਾਜ ਕਿ ਪ੍ਰਭ ਕਾ ਭਗਤ ਪ੍ਰਗਟ ਨਹੀਂ ਛਪੈ। ਉਸੇ ਤਰ੍ਹਾਂ ਭਗਤ ਜੀ ਕਹਿ ਰਹੇ ਹਨ, ਜਿਹੜੇ ਜਨ ਜਿਹੜੇ ਤੇਰੇ ਆਪਣੇ ਬਣ ਗਏ, ਜਿਹੜੇ ਰੱਬ ਦੇ ਹੋ ਗਏ, ਤੁਮਰੀ ਭਗਤ ਕਰੰਤੇ, ਤੇਰੀ ਭਗਤੀ ਕਰਦੇ ਹਨ ਤੇ ਸਿੱਧਾ ਜਿਹਾ ਸੁਭਾਅ ਹੈ, ਤਿਨ ਕੇ ਕਾਜ ਸਵਾਰਤਾ, ਤੂੰ ਉਹਦੇ ਕਾਰਜ ਸਵਾਰ ਦੇਣਾ। ਕਿਵੇਂ? ਜਦੋਂ ਕੋਈ ਮਨੁੱਖ ਰੱਬ ਦੀ ਯਾਦ ਵਿੱਚ ਭਗਤੀ ਤੇ ਬੈਠਦਾ ਨਾ, ਉਹ ਰੱਬ ਨੂੰ ਇਉਂ ਲੱਗਦਾ ਹੈ ਵੀ ਮੇਰੇ ਵਾਸਤੇ ਬੈਠਾ, ਫਿਰ ਰੱਬ ਉਹਦੇ ਕੰਮ ਕਰ ਦਿੰਦਾ, ਰੱਬ ਉਹਦੇ ਕੰਮ ਕਰ ਦਿੰਦਾ। ਭਗਤ ਧੰਨਾ ਜੀ ਜਦੋਂ ਪਰਮੇਸ਼ਰ ਦੀ ਬੰਦਗੀ 'ਚ ਲੱਗ ਗਏ ਨਾ, ਤਾਂ ਇਹਦਾ ਪ੍ਰਮਾਣ ਦੇਣ ਦੀ ਲੋੜ ਨਹੀਂ, ਪ੍ਰਤੱਖ ਰੂਪ ਵਿੱਚ ਉਹਨਾਂ ਦਾ ਜੀਵਨ ਹੀ ਬੜੀ ਵੱਡੀ ਕਮਾਈ ਹੈ। ਉਹ ਸਾਰੇ ਕੰਮ ਕਰਦਾ। ਜਦੋਂ ਪੰਡਿਤ ਜੀ ਨੇ ਪੰਡਿਤ ਜੀ ਨੂੰ ਪਤਾ ਲੱਗਾ ਵੀ ਧੰਨੇ ਦੇ ਕੰਮ ਰੱਬ ਆਪ ਕਰਦਾ ਸਾਰੇ, ਜਦੋਂ ਮਿਲਾਪ ਹੋਇਆ, ਉਹ ਧੰਨਵਾਦ ਕਰਨ ਵਾਸਤੇ ਗਿਆ ਨਾ ਵੀ ਨਿਰੰਕਾਰ ਦੇ ਨਾਲ, ਰੱਬ ਦੇ ਨਾਲ ਤੂੰ ਮੇਰੀ ਸਾਂਝ ਪਵਾਈ, ਮਿਲਾ ਦਿੱਤਾ, ਤਾਂ ਬੜਾ ਅਚੰਭਾ ਹੋਇਆ। ਤੋ ਕਹਿੰਦਾ ਉੱਥੇ ਉਹ ਉਹਨੂੰ ਪੰਡਿਤ ਜੀ ਨੂੰ ਕਹਿ ਰਿਹਾ ਵੀ ਤੂੰ ਚੱਲ ਕੇ ਵੇਖ, ਪੰਡਤਾ ਚੱਲ ਕੇ ਵੇਖ, ਬੈਠਾ ਹੀ ਗਾਦੀ ਲਾ ਕੇ, ਖੂਹਾ ਵੀ ਵਾਹੀ ਜਾਂਦਾ, ਵੱਟਾਂ ਵੀ ਪਾਈ ਜਾਂਦਾ, ਤਾਂ ਸਾਰੇ ਕੰਮ ਕਰ ਰਿਹਾ ਹੈ। ਰੱਬ ਨੂੰ ਭਗਤਾਂ ਨੇ ਪ੍ਰੇਮ ਵਿੱਚ ਬੰਨ੍ਹ ਲਿਆ ਤੇ ਰੱਬ ਨੇ ਭਗਤਾਂ ਦੇ ਸਾਰੇ ਕਾਰਜ ਕੀਤੇ। ਅੱਜ ਦੀ ਗੱਲ ਨਹੀਂ ਹੈ, ਸਤਯੁਗ ਤੋਂ ਲੈ ਕਰਕੇ ਹੁਣ ਤੱਕ ਕਰਦੇ ਆ ਰਹੇ ਨੇ, ਅੱਗੇ ਕਰਦੇ ਰਹਿਣਗੇ। ਇਹ ਉਹਦੇ ਘਰ ਦੀ ਵਡਿਆਈ ਹੈ। ਜਦੋਂ ਮਨੁੱਖ ਰੱਬ ਵਾਸਤੇ ਸਮਾਂ ਕੱਢਦਾ ਨਾ, ਫਿਰ ਰੱਬ ਉਹਦੇ ਵਾਸਤੇ ਵੀ ਟਾਈਮ ਕੱਢਦਾ। ਕਿਉਂਕਿ ਪਹਿਲਾਂ ਵੀ ਆਪਾਂ ਸਰਵਣ ਕਰ ਚੁੱਕੇ ਹਾਂ ਵੀ ਉਹਦੇ ਘਰ ਦੀ ਮਹਿਮਾ ਹੈ ਵੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਤੂੰ ਇੱਕ ਕਦਮ ਤਾਂ ਪੁੱਟ, ਰੱਬ ਕਰੋੜਾਂ ਕਦਮ ਅੱਗੋਂ ਦੌੜ ਕੇ ਆਉਂਦਾ। ਜੇ ਤੂੰ ਇੱਕ ਕਦਮ ਨਹੀਂ ਪੁੱਟਦਾ ਤੇ ਉਹ ਵੀ ਕਰੋੜਾਂ ਨਹੀਂ ਪੁੱਟੇਗਾ।
ਜਦੋਂ ਰੱਬ ਦੇ ਵਾਸਤੇ ਕੋਈ ਸਮਾਂ ਕੱਢਦਾ ਹੈ ਨਾ, ਕੱਢਣਾ ਆਪਣੇ ਵਾਸਤੇ ਹੁੰਦਾ, ਪਰ ਉਹ ਰੱਬ ਦੇ ਨਾਮ ਤੇ ਜਦੋਂ ਬੈਠਦਾ ਨਾ, ਤਾਂ ਪਰਮੇਸ਼ਰ ਕਹਿੰਦਾ ਵੀ ਮੇਰੇ ਨਾਮ ਵਾਸਤੇ ਬੈਠਾ, ਇਹ ਗੁਰੂ ਘਰ ਚੱਲ ਕੇ ਆਇਆ, ਤਾਂ ਮੈਂ ਇਹਦੇ ਘਰ ਜਾਵਾਂਗਾ। ਹੁੰਦਾ ਨਾ ਜਿੱਥੇ ਪ੍ਰੇਮ ਹੋ ਜਾਏ, ਤੁਸੀਂ ਕਿਸੇ ਦੇ ਘਰ ਜਾਓ, ਇੱਕ ਵਾਰੀ ਗਏ, ਦੋ ਵਾਰੀ ਗਏ, ਤਿੰਨ ਵਾਰੀ ਗਏ, ਚੌਥੀ ਵਾਰੀ ਉਹਦੇ ਮਨ 'ਚ ਇੱਕ ਪ੍ਰੇਮ ਜਾਗ ਜਾਏਗਾ। ਜੇ ਤੁਹਾਡੀ ਭਾਵਨਾ ਹੋਏਗੀ ਨਾ ਅੰਦਰ ਦੀ ਉਹਨੂੰ ਬੁਲਾਉਣ ਦੀ, ਤਾਂ ਉਹ ਵੀ ਕਹੇਗਾ ਵੀ ਚਲੋ ਕੋਈ ਨਹੀਂ, ਕਿਸੇ ਦਿਨ ਮੈਂ ਤੁਹਾਡੇ ਘਰ ਆਵਾਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬੁਲਾਉਣ ਦੀ ਭਾਵਨਾ ਹੋਏ ਤਾਂ ਮੈਂ ਆਵਾਂਗਾ, ਜਿੱਦਣ ਬੁਲਾਵੋ। ਰੱਬ ਨੂੰ ਬੁਲਾਉਣ ਦੀ ਦੇਰ ਹੈ, ਰੱਬ ਦੇ ਆਉਣ ਵਿੱਚ ਕੋਈ ਦੇਰ ਨਹੀਂ ਹੈ, ਇਹ ਤਾਂ ਪੱਕੀ ਗੱਲ ਹੈ। ਪਰ ਗੱਲ ਇਹ ਹੈ ਕਿ ਆਪਾਂ ਸੱਦ ਸਕੀਏ, ਆਪਾਂ ਸੱਦ ਸਕੀਏ। ਭਗਤ ਜੀ ਕਹਿੰਦੇ ਹਨ ਮਹਾਰਾਜ ਜੀ ਵੀ ਮੈਨੂੰ ਪੱਕਾ ਵਿਸ਼ਵਾਸ ਹੋ ਗਿਆ, ਤੇ ਦੁਨੀਆ ਨੂੰ ਦੱਸਣ ਵਾਸਤੇ ਕਹਿਣ ਲੱਗੇ ਜੋ ਜਨ ਤੁਮਰੀ ਭਗਤ ਕਰੰਤੇ, ਜਿਹੜੇ ਤੇਰੇ ਪਿਆਰੇ ਤੇਰੀ ਭਗਤੀ ਕਰਦੇ ਹਨ ਉਹਨਾਂ ਦੇ ਕੰਮ ਤੂੰ ਆਪ ਕਰਨਾ ਹੈ। ਮਹਾਰਾਜ ਕਹਿੰਦੇ ਹਨ ਉਹਨਾਂ ਦੇ ਕੰਮ ਰੱਬ ਆਪ ਕਰਦਾ ਹੈ। ਬਸ ਸ਼ਰਤ ਹੈ ਵੀ ਤੂੰ ਕੋਈ ਤੇਰਾ ਜਨ ਬਣ ਜਾਏ ਤੇ ਤੇਰੀ ਭਗਤੀ ਕਰੇ। ਇਹ ਤਾਂ ਮਹਾਰਾਜ ਜੀ ਤੂੰ ਉਹਦੇ ਕੰਮ ਕਰਨਾ ਹੀ ਕਰਨਾ। ਰਹਾਓ ਠਹਿਰਾਓ ਤੋਂ ਬਾਅਦ ਮਹਾਰਾਜ ਜੀ ਕਹਿੰਦੇ ਨੇ ਹੁਣ ਹਰ ਮਨੁੱਖ ਰੱਬ ਤੋਂ ਮੰਗਦਾ ਹੈ, ਮੰਗੀ ਜਾਂਦਾ, ਸਾਰਾ ਸੰਸਾਰ ਹੀ ਮੰਗੀ ਜਾ ਰਿਹਾ, ਆਹ ਵੀ ਦੇ ਦਿਓ, ਉਹ ਵੀ ਦੇ ਦਿਓ। ਭਗਤ ਜੀ ਕਹਿੰਦੇ ਹਨ ਵੀ ਮੰਗਣ ਦੀ ਲੋੜ ਤਾਂ ਨਹੀਂ ਹੈ, ਐ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੇ ਫਿਰ ਵੀ ਕਹਿੰਦੇ ਹੋ, ਕਿਉਂਕਿ ਰੱਬ ਦੀ ਕੋਈ ਭਗਤੀ ਕਰਦਾ ਨਾ ਮਹਾਰਾਜ ਫਿਰ ਕਹਿੰਦਾ ਵੀ ਮੰਗ ਕੀ ਮੰਗਣਾ, ਤੈਨੂੰ ਕੀ ਚਾਹੀਦਾ, ਜੋ ਤੂੰ ਮੰਗੇ ਉਹ ਤੈਨੂੰ ਦੇ ਦਈਏ। ਪਰ ਰੱਬ ਦੇ ਪਿਆਰੇ ਫਿਰ ਕਹਿੰਦੇ ਹਨ ਵੀ ਜੇ ਪਦਾਰਥ ਮੰਗ ਲੈ ਤਾਂ ਦਾਤਾਂ ਮੰਗ ਲਈਆਂ ਤਾਂ ਦਾਤਾਂ ਨਾਲ ਮੋਹ ਜਾਣਾ, ਪਿਆਰੇ ਨਾਲੋਂ ਮੋਹ ਟੁੱਟ ਜਾਣਾ, ਪਿਆਰੇ ਨਾਲੋਂ ਮੋਹ ਟੁੱਟ ਜਾਂਦਾ, ਪ੍ਰੇਮ ਟੁੱਟ ਜਾਣਾ। ਮੋਹ ਤਾਂ ਹੈ ਹੀ ਟੁੱਟਣ ਵਾਲਾ, ਮਾਫ ਕਰਿਓ, ਪ੍ਰੇਮ ਟੁੱਟ ਜਾਣਾ। ਫਿਰ ਉਹ ਉਹ ਚੀਜ਼ਾਂ ਨਹੀਂ ਮੰਗਦੇ ਜਿਹਦੇ ਨਾਲ ਪਿਆਰੇ ਤੋਂ ਦੂਰ ਹੋ ਜਾਈਏ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਵੀ ਤਾਂ ਫਿਰ ਮਾਛੀਵਾੜੇ ਦੇ ਜੰਗਲਾਂ 'ਚ ਗੱਲ ਕਹੀ ਸੀ ਨਾ, ਉਹ ਕਹਿੰਦੇ ਹਨ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਮਹਾਰਾਜ ਜੀ ਮਿੱਟੀ ਤੇ ਢੀਮ ਦਾ ਸਰ੍ਹਾਣਾ ਲਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਇੱਥੇ ਆਨੰਦ ਹੈ ਕਿਉਂਕਿ ਤੇਰੇ ਨਾਲ ਅੰਦਰੋਂ ਪੂਰਨ ਪ੍ਰੇਮ ਜੁੜਿਆ ਹੋਇਆ, ਇਹੀ ਚਾਹੀਦਾ ਹੈ। ਭਗਤ ਕਬੀਰ ਜੀ ਨੇ ਵੀ ਇਸ ਨੂੰ ਬੜਾ ਸੋਹਣਾ ਬਿਆਨ ਕੀਤਾ ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾ ਰੇ। ਮੇਰੀ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਨਾ ਟੁੱਟੇ। ਇਹ ਰੱਬ ਦੇ ਜਨ ਇਹੀ ਮੰਗਦੇ ਹਨ। ਦੁਨੀਆ ਦੁਨੀਆ ਦੇ ਪਦਾਰਥ ਮੰਗਦੀ ਹੈ, ਰੱਬ ਦੇ ਪਿਆਰੇ ਇਹੀ ਮੰਗਦੇ ਨੇ। ਫਿਰ ਵੀ ਰੱਬ ਕਹਿੰਦੇ ਕੋਈ ਤਾਂ ਮੰਗ। ਤੇ ਭਗਤ ਜੀ ਨੇ ਫਿਰ ਉੱਥੇ ਸਾਨੂੰ ਸਮਝਾਉਣ ਕਰਕੇ ਲੋੜ ਨਹੀਂ ਹੈ, ਜਿਹਦੇ ਕੰਮ ਹੀ ਸਾਰੇ ਰੱਬ ਨਿਰੰਕਾਰ ਆਪ ਕਰਦਾ ਪਿਆ, ਉਹਨਾਂ ਨੂੰ ਮੰਗਣ ਦੀ ਕੀ ਲੋੜ ਹੈ? ਧੰਨੇ ਦੇ ਸਾਰੇ ਕੰਮ ਮਹਾਰਾਜ ਆਪ ਕਰਦੇ ਪਏ ਹਨ, ਉਹਦਾ ਫੁਰਨਾ ਕਰਨ ਤਾਂ ਪੂਰਾ ਕਰ ਦਿੰਦੇ ਹਨ। ਫਿਰ ਉੱਥੇ ਕਹਿ ਰਹੇ ਹਨ, ਭਗਤ ਜੀ ਦੱਸ ਰਹੇ ਹਨ ਵੀ ਮੰਗਿਆ ਕੀ ਹੈ ਰੱਬ ਤੋਂ? ਦਾਲ ਸੀਂਦਾ ਮੰਗੋ ਕੀਓ। ਖਾਣ ਦੇ ਪਦਾਰਥ ਜਿਹਦੇ ਨਾਲ ਜੀਵਨ ਨਿਰਵਾਹ ਹੋ ਸਕੇ। ਸਰੀਰ ਨੂੰ ਚਲਾਉਣ ਵਾਸਤੇ ਭੋਜਨ ਦੀ ਲੋੜ ਹੈ, ਆਤਮਾ ਨੂੰ ਭਜਨ ਦੀ ਲੋੜ ਹੈ। ਮਨ ਵਾਸਤੇ, ਆਤਮਾ ਵਾਸਤੇ ਭਜਨ, ਸਰੀਰ ਵਾਸਤੇ ਭੋਜਨ। ਤੇ ਦੁਨੀਆ ਦੇ ਵਾਸਤੇ ਉਹ ਕਹਿ ਰਹੇ ਹਨ, ਮੈਂ ਤੇਰੇ ਤੋਂ ਦਾਲ ਮੰਗਣਾ, ਘਿਓ ਮੰਗਣਾ, ਮੰਗਣ ਕਿਹਨਾਂ ਦਾ ਨੇ? ਇਹ ਵੀ ਬੜਾ ਫਰਕ ਹੈ। ਹਮਰਾ ਖੁਸ਼ੀ ਕਰੈ ਨਿਤ ਜੀਓ, ਜਿਹਦੇ ਵਿੱਚ ਮੈਂ ਖੁਸ਼ ਰਵਾਂ, ਇੰਨਾ ਕੁ ਜਿਹਦੇ 'ਚ ਸੁੱਖ ਸੁਖੀ ਰਹੀਏ, ਖੁਸ਼ ਰਹੀਏ। ਜੇ ਘਰ ਵਿੱਚ ਖਾਣ ਦੇ ਪਦਾਰਥ ਨਹੀਂ ਹੋਣਗੇ ਤਾਂ ਵੀ ਮਨੁੱਖ ਭਗਤੀ ਨਹੀਂ ਕਰ ਸਕਦਾ। ਤਿਆਗੀ ਦੀ ਗੱਲ ਤਾਂ ਹੋਰ ਹੈ, ਗ੍ਰਹਿਸਤੀ ਜੀਵਨ ਦੀ ਗੱਲ ਕਰ ਰਹੇ ਆਪਾਂ। ਉਹ ਭਗਤੀ ਨਹੀਂ ਕਰ ਪਾਏਗਾ, ਉਹਨੂੰ ਚਿੰਤਾ ਹੀ ਰਹਿਣੀ ਹੈ ਨਾ ਵੀ ਖਾਣ ਨੂੰ ਨਹੀਂ ਹੈ ਘਰ ਵਿੱਚ, ਖਾਣ ਨੂੰ ਹੈ ਨਹੀਂ, ਕਰੀਏ ਕੀ। ਉਹਦਾ ਧਿਆਨ ਉਧਰ ਜਾਏਗਾ, ਉਹ ਭਜਨ 'ਚ ਬੈਠੇਗਾ, ਉਹਦੀ ਬਿਰਤੀ ਭਟਕੇਗੀ। ਮਹਾਰਾਜ ਜੀ ਕਹਿੰਦੇ ਹਨ, ਜਿਸ ਘਰ ਬਹੁਤੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ। ਜੇ ਪਦਾਰਥ ਬਹੁਤੇ ਆ ਜਾਣ ਤਾਂ ਵੀ ਦੁਖੀ ਹੈ, ਕਿਉਂਕਿ ਸੰਭਾਲਣਾ, ਖਰਾਬ ਨਾ ਹੋ ਜਾਏ। ਬਿਨਾਂ ਵਜ੍ਹਾ ਤੋਂ ਮਨੁੱਖ ਚਿੰਤਾ ਵਿੱਚ ਪਿਆ ਰਹਿੰਦਾ, ਹਾਲੀ ਹੋਇਆ ਕੁਛ ਨਹੀਂ ਹੈ, ਪਦਾਰਥ ਹੈ, ਪੈਸਾ ਹੈ, ਦੌਲਤ ਹੈ ਨਾ, ਇਹ ਚਿੰਤਾ 'ਚ ਪਿਆ ਰਹਿੰਦਾ, ਕਿਤੇ ਮੇਰੇ ਰਾਸ਼ਨ ਖਰਾਬ ਨਾ ਹੋ ਜਾਏ, ਜੇ ਮਾਇਆ ਹੈ ਤਾਂ ਕਿਤੇ ਚੋਰੀ ਨਾ ਹੋ ਜਾਏ।
ਫਿਕਰ ਪਿਆ ਰਹਿੰਦਾ ਕਿਤੇ ਕੁਝ ਗਵਾਚ ਨਾ ਜਾਏ, ਚਿੰਤਾ, ਕੁਝ ਚਲਾ ਨਾ ਜਾਏ, ਇੱਕ ਡਰ ਬਣਿਆ ਰਹਿੰਦਾ। ਹੁਣ ਉਹ ਵੀ ਭਜਨ ਨਹੀਂ ਕਰ ਸਕਦਾ, ਕਿਉਂਕਿ ਉਹਦਾ ਬਾਰ-ਬਾਰ ਬਿਰਤੀ ਉਹਦੀ ਉਸ ਪਾਸੇ ਜਾਣੀ ਹੈ, ਉਹਦੀ ਉਸ ਪਾਸੇ ਦੌੜੇਗੀ, ਚਿੰਤਾ ਬਣੀ ਰਹੇਗੀ, ਫਿਕਰ ਬਣਿਆ ਰਹੇਗਾ। ਤਾਂ ਮਹਾਰਾਜ ਜੀ ਕਹਿੰਦੇ ਹਨ, ਜੇ ਬਹੁਤੇ ਪਦਾਰਥ ਆ ਗਏ ਤਾਂ ਵੀ ਮਨੁੱਖ ਦੁਖੀ ਹੈ, ਜੇ ਨਹੀਂ ਹੈ ਤਾਂ ਤਾਂ ਵੀ ਦੁਖੀ ਹੈ। ਇਸ ਕਰਕੇ ਖੁਸ਼ੀ ਖੁਸ਼ੀ ਜੀਵਨ ਬਤੀਤ ਕਰਨਾ, ਚਿੰਤਾ ਹੋਵੇ ਨਾ ਭਰਮਣ ਹੋਵੇ, ਚਿੰਤਾ ਮੁੱਕੀ ਹੋਵੇ, ਨਾਮ ਤਾਂ ਹੀ ਜਪਿਆ ਜਾ ਸਕਦਾ ਹੈ ਨਾ। ਇਸ ਕਰਕੇ ਹੋ ਸਕੇ। ਪਨਿਹਾ ਸਾਧਨ ਨੀਕਾ, ਵਧੀਆ ਜਿਹਾ ਇੱਕ ਜੋੜਾ ਹੋਵੇ। ਅਨਾਜ ਮੰਗੋ ਸਤ ਸੀਕਾ, ਧਰਮ ਦੀ ਕਿਰਤ ਇਕੱਠਾ ਕੀਤਾ ਹੋਇਆ ਅਨਾਜ, ਠੱਗੀਆਂ ਠੁੱਗੀਆਂ ਸੱਤ ਦਾ ਅਨਾਜ, ਧਰਮ ਦੀ ਕਿਰਤ। ਕਿਉਂਕਿ ਮਾੜਾ ਅਨਾਜ ਤੁਹਾਡੇ ਮਨ ਦੀ ਤਨ ਦੀ ਦਸ਼ਾ ਦੇ ਨਾਲ ਨਾਲ ਮਨ ਦੀ ਦਸ ਦਿਸ਼ਾ ਦਸ਼ਾ ਵੀ ਤੇ ਦਿਸ਼ਾ ਵਿਗਾੜ ਦੇਗਾ, ਇਹ ਗੱਲ ਪੱਕੀ ਹੈ। ਤਾਂ ਮਹਾਰਾਜ ਜੀ ਕਹਿੰਦੇ ਹਨ ਵੀ ਧਰਮ ਦਾ, ਸੱਤ ਦਾ, ਉਹ ਮੈਂ ਤੇਰੇ ਤੋਂ ਅਨਾਜ ਮੰਗਣਾ ਜੋ ਧਰਮ ਦੀ ਕਿਰਤ ਕੀਤੀ ਹੋਵੇ। ਗਊ ਭੈਂਸ ਮੰਗੋ ਲਾਵੇਰੀ। ਹੁਣ ਇੱਥੇ ਭਗਤ ਜੀ ਜ਼ਿਮੀਂਦਾਰਾ ਕਰਦੇ ਆ ਨਾ, ਤਾਂ ਫਿਰ ਉਸ ਹਿਸਾਬ ਨਾਲ ਉਹ ਗੱਲ ਕਰ ਰਹੇ ਹਨ। ਕਹਿੰਦੇ ਕਿ ਗਊ ਹੋਵੇ, ਇੱਕ ਭੈਂਸ ਹੋਵੇ, ਹੋਣ ਲਵੇਰੀ ਦੁੱਧ ਦਿੰਦੀਆਂ ਹੋਣ, ਤਾਂ ਜੋ ਉਹਦੇ ਨਾਲ ਆਏ ਗਏ ਦੀ ਮੈਂ ਸੇਵਾ ਕਰ ਸਕਾਂ। ਪਹਿਲਾਂ ਸੇਵਾ ਹੀ ਇਹ ਸੀ ਨਾ, ਘਿਓ ਦੀ ਸੇਵਾ, ਦੁੱਧ ਦੀ, ਦਹੀਂ ਦੀ, ਲੱਸੀ ਦੀ, ਇਹ ਸੇਵਾ, ਘਿਓ ਤੋਂ ਬਣੇ ਪਦਾਰਥ ਤਿਆਰ ਕਰਕੇ ਰੱਖਣੇ, ਘਿਓ ਜੋੜ ਲੈਣਾ, ਇਹ ਉੱਤਮ ਸੇਵਾ ਹੋਇਆ ਕਰਦੀ ਸੀ। ਇਹਨੂੰ ਬੜਾ ਪਾਕ ਪਵਿੱਤਰ ਮੰਨਿਆ ਗਿਆ ਘਿਓ ਨੂੰ। ਮੰਨ ਗਿਆ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਇਹ ਚਾਰ ਦੇਵਤੇ ਮਹਾਰਾਜ ਨੇ ਗਿਣੇ ਹਨ। ਪੰਜਵਾਂ ਪਾਇਆ ਕਿਰਤ ਤਾ ਹੋਆ ਪਾਕ ਪਵਿੱਤ। ਗੁਰਦੇਵ ਮਹਾਰਾਜ ਜੀ ਨੂੰ ਭਗਤ ਜੀ ਕਹਿ ਰਹੇ ਹਨ, ਇੱਕ ਗਊ ਹੋਵੇ, ਇੱਕ ਭੈਂਸ ਹੋਵੇ ਤੇ ਲਵੇਰੀ ਹੋਵੇ ਦੁੱਧ ਦੇਣ ਵਾਲੀ, ਤਾਂ ਜੋ ਮੇਰੇ ਘਰ ਕੋਈ ਗੁਰੂ ਦਾ ਪਿਆਰਾ ਚੱਲ ਕੇ ਆਵੇ ਤਾਂ ਮੈਂ ਉਹਦੀ ਸੇਵਾ ਕਰ ਸਕਾਂ। ਪਹਿਲਾਂ ਵੀ ਘਿਓ ਹੀ ਮੰਗਿਆ, ਵੇਖੋ ਦੋ ਵਾਰੀ ਪਹਿਲਾਂ ਘਿਓ ਮੰਗਿਆ ਨਾ, ਦਾਲ ਸੀਂਦਾ ਮੰਗੋ ਘਿਓ।
ਉਸੇ ਤਰ੍ਹਾਂ ਕਹਿ ਰਹੇ ਵੀ ਗਊ ਹੋਵੇ, ਇੱਕ ਭੈਂਸ ਹੋਵੇ ਤੇ ਲਵੇਰੀ ਹੋਵੇ ਦੁੱਧ ਦੇਣ ਵਾਲੀ, ਤਾਂ ਜੋ ਜਿਹੜਾ ਮੇਰੇ ਘਰ ਵਿੱਚ ਆਵੇ ਤਾਂ ਮੈਂ ਉਹਦੀ ਯਥਾ ਸਕਤ ਸੇਵਾ ਕਰ ਸਕਾਂ। ਦੁੱਧ ਉਦੋਂ ਸਭ ਤੋਂ ਉੱਤਮ ਜਿਹੜੀ ਨਾ ਚੀਜ਼, ਹੁਣ ਵੀ ਵੈਸੇ ਹੋਈ ਹੈ, ਕਿਸੇ ਨੂੰ ਦੁੱਧ ਛਕਾਉਣਾ, ਘਿਓ ਛਕਾਉਣਾ, ਇਹ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਸੀ। ਇਹੋ ਜਿਹਾ ਨਿਊਟ੍ਰੀਸ਼ਨ ਦੁਨੀਆ 'ਚ ਕੋਈ ਤਿਆਰ ਨਹੀਂ ਹੋਇਆ। ਤਾਂ ਹੀ ਤਾਂ ਮਹਾਰਾਜ ਨੇ ਤਿਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਹੈ। ਦੇਗ ਦੇ ਵਿੱਚ ਗੁਣ ਬੜੇ ਹਨ, ਜੇ ਸੁੱਧ ਘਿਓ ਨਾ ਬਣੇ ਹੋਣ ਤਾਂ। ਇਹਨੂੰ ਬੱਚਾ ਖਾ ਲੈ ਜਿਹਦੇ ਕੋਲ ਦੰਦ ਨਹੀਂ, ਇਹਨੂੰ ਵਡੇਰਾ ਖਾ ਸਕਦਾ ਜਿਹਦੇ ਕੋਲ ਦੰਦ ਨਹੀਂ। ਇਹ 'ਚ ਮਿਰਚ ਨਹੀਂ ਹੈ, ਇਹ 'ਚ ਨਮਕ ਵੀ ਨਹੀਂ ਹੈ। ਜਦੋਂ ਇਹਨੂੰ ਘਿਓ 'ਚ ਭੁੰਨਿਆ ਜਾਂਦਾ ਹੈ ਕੜਾਹ ਪ੍ਰਸ਼ਾਦ ਨੂੰ, ਤਾਂ ਇੱਕ ਬੜਾ ਉੱਚ ਲੈਵਲ ਦਾ ਨਿਊਟ੍ਰੀਸ਼ਨ ਤਿਆਰ ਹੁੰਦਾ। ਫਿਰ ਇਹ 'ਚ ਤਾਕਤ ਵੀ ਪੂਰੀ ਹੈ, ਫਿਰ ਇਹਨੇ ਪਚ ਵੀ ਆਸਾਨੀ ਨਾਲ ਜਾਣਾ। ਇਤਨੇ ਗੁਣ ਹਨ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਗੁਰੂ ਘਰ ਵਿੱਚ ਪ੍ਰਵਾਨਗੀ ਜੇ ਕਿਸੇ ਪ੍ਰਸ਼ਾਦ ਨੂੰ ਹੈ ਤਾਂ ਉਹ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਹੈ। ਹਰ ਤਰ੍ਹਾਂ ਦਾ, ਹਰ ਉਮਰ ਦਾ ਮਨੁੱਖ ਖਾ ਸਕਦਾ ਹੈ, ਪਚ ਵੀ ਜਾਏਗੀ, ਸਾਰੇ ਨਿਊਟ੍ਰੀਸ਼ਨ, ਸਾਰੀ ਤਾਕਤ ਹੈ ਇਹਦੇ ਵਿੱਚ ਤੇ ਕੋਈ ਨੁਕਸਾਨ ਨਹੀਂ ਹੈ। ਮੈਨੂੰ ਤਾਂ ਅਜੇ ਤੱਕ ਕੋਈ ਮਿਲਿਆ ਨਹੀਂ, ਵੈਸੇ ਤੁਹਾਨੂੰ ਕੋਈ ਮਿਲਿਆ ਤਾਂ ਵੱਖਰੀ ਗੱਲ ਹੈ। ਜਿਹੜਾ ਗੱਲ ਕਹੇ ਵੀ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਥੋੜ੍ਹੀ ਜਿਹੀ ਜ਼ਿਆਦਾ ਛਕ ਲਈ ਸੀ ਤਾਂ ਮੈਂ ਤੰਗ ਹੋ ਗਿਆ ਸਾਂ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਨੂੰ ਤਾਂ ਨਹੀਂ ਅਜੇ ਤੱਕ ਕੋਈ ਮਿਲਿਆ। ਪ੍ਰਸ਼ਾਦਾ ਜ਼ਿਆਦਾ ਖਾਣ ਤੋਂ ਬਾਅਦ ਤੰਗ ਹੋਏ ਤਾਂ ਵੇਖੇ ਥੋੜ੍ਹਾ ਜਿਹਾ ਜ਼ਿਆਦਾ, ਬਹੁਤਾ ਤਾਂ ਨਹੀਂ, ਅੱਜ ਤੱਕ ਮੈਨੂੰ ਨਹੀਂ ਮਿਲਿਆ ਕੋਈ। ਪ੍ਰਸ਼ਾਦੇ ਛਕਣ ਤੋਂ ਬਾਅਦ ਵੀ ਕੜਾਹ ਪ੍ਰਸ਼ਾਦ ਦੀ ਦੇਗ ਛਕ ਲਈ, ਛਕਾ ਦਿੱਤੀ ਗੁਰੂ ਘਰ ਵਿੱਚ, ਉਹਨੂੰ ਪਤਾ ਨਹੀਂ ਲੱਗਾ, ਪਚਾ ਹੋ ਗਿਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੱਲੋਂ ਇੱਕ ਭੋਜਨ ਤਿਆਰ ਕੀਤਾ ਗਿਆ, ਪੰਜਾਂ ਤੋਂ ਤਿਆਰ ਹੁੰਦਾ ਵੀ। ਸੋ ਸਤਿਗੁਰੂ ਜੀ ਮਹਾਰਾਜ ਕਹਿੰਦੇ ਹਨ, ਭਗਤ ਜੀ ਆਪਣੀ ਰਸਨਾ ਤੋਂ ਜਦੋਂ ਰੱਬ ਨੇ ਕਿਹਾ ਮੰਗੋ, ਜਿਹੜੇ ਜਾਂਦੇ ਸਨ ਉੱਥੇ ਉਹ ਵੀ ਕਹਿੰਦੇ ਹਨ ਭਗਤ ਜੀ ਨੂੰ ਵੀ ਤੁਸੀਂ ਕੀ ਮੰਗਦੇ ਹੋ ਰੱਬ ਤੋਂ, ਵੀ ਰੱਬ ਤੁਹਾਨੂੰ ਮਿਲ ਗਿਆ, ਹੁਣ ਰੱਬ ਤੁਹਾਡੇ ਕੰਮ ਕਰਦਾ, ਤੁਸੀਂ ਕੀ ਮੰਗਦੇ ਹੋ ਰੱਬ ਤੋਂ? ਉੱਥੇ ਭਗਤ ਜੀ ਕਹਿੰਦੇ ਮੈਂ ਤਾਂ ਬਸ ਇੰਨਾ ਕੁ ਮੰਗਣਾ ਮੈਨੂੰ ਬਸ ਇੰਨਾ ਕੁ ਚਾਹੀਦਾ, ਮੈਂ ਰੱਬ ਤੋਂ ਇਦੋਂ ਅੱਗੇ ਕੁਛ ਮੰਗਦਾ ਹੀ ਨਹੀਂ ਹੈ। ਜੇ ਭਗਤ ਕਬੀਰ ਜੀ ਨੂੰ ਜਾ ਕੇ ਪੁੱਛਦੇ ਆ ਵੀ ਰੱਬ ਕਿਹੋ ਜਿਹਾ ਹੈ, ਦੱਸੋ, ਤੁਸੀਂ ਤਾਂ ਰੱਬ ਨੂੰ ਵੇਖਿਆ। ਤੇ ਕਬੀਰ ਦਾਸ ਜੀ ਕਹਿੰਦੇ ਦੱਸਣ ਵਾਲੀ ਵਸਤੂ ਦੱਸੀ ਨਹੀਂ ਜਾ ਸਕਦੀ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਉਹ ਫਿਰ ਉਦਾਹਰਨ ਦੇ ਕੇ ਸਮਾਂਦੇ ਵੀ ਕਿਸੇ ਗੂੰਗੇ ਨੂੰ ਗੁੜ ਖਵਾ ਦਿਓ, ਉਹਨੂੰ ਪੁੱਛੋ ਵੀ ਇਹਦਾ ਸਵਾਦ ਕਿੰਨਾ ਕੁ, ਦੱਸ ਲਏਗਾ? ਕਹਿੰਦੇ ਨਹੀਂ। ਕਹਿੰਦੇ ਫਿਰ ਇਸ ਕਰਕੇ ਰੱਬ ਨੂੰ ਜਿਹਨੇ ਵੇਖਿਆ ਹੈ ਉਹ ਅਨੁਭਵ ਕਰ ਸਕਦਾ ਹੈ, ਦੱਸਿਆ ਨਹੀਂ ਜਾ ਸਕਦਾ, ਉਹਦੇ ਗੁਣਾਂ ਨੂੰ ਵਰਣਨ ਨਹੀਂ ਕਰ ਸਕਦਾ। ਇਸੇ ਤਰ੍ਹਾਂ ਜਦੋਂ ਭਗਤ ਜੀ ਨੂੰ ਪੁੱਛਦੇ ਨੇ ਵੀ ਤੁਸੀਂ ਕੀ ਮੰਗਦੇ ਹੋ ਰੱਬ ਤੋਂ ਜਾ ਕੇ, ਕੀ ਮੰਗਦੇ ਹੋ? ਉਹ ਕਹਿੰਦੇ ਵੀ ਮੈਂ ਤਾਂ ਰੱਬ ਤੋਂ ਆਹ ਕੁਝ ਮੰਗਣਾ। ਤੇ ਕਹਿੰਦੇ ਹਨ ਇੱਕ ਗਊ ਹੋਵੇ, ਇੱਕ ਭੈਂਸ ਹੋਵੇ ਲਵੇਰੀ ਦੁੱਧ ਦੇਣ ਵਾਲੀ, ਗਊ ਭੈਂਸ ਮੰਗੋ ਲਾਵੇਰੀ, ਦੁੱਧ ਦੇਣ ਵਾਲੀ ਲਵੇਰੀ ਹੋਵੇ ਗਾਂ ਤੇ ਭੈਂਸ। ਇੱਕ ਤਾਜਨ ਤੁਰੀ ਚੰਗੇਰੀ, ਕਹਿਣ ਲੱਗੇ ਕਿ ਵਧੀਆ ਜਿਹੀ ਘੋੜੀ ਹੋਵੇ ਜਿਹਤੇ ਚੜ੍ਹ ਕੇ ਅਸੀਂ ਆਪਣਾ ਸਫ਼ਰ ਪੈਂਡਾ ਤੈਅ ਕਰ ਸਕੀਏ। ਘਰ ਕੀ ਗੀਹਨ ਚੰਗੀ, ਮਹਾਰਾਜ ਕਹਿੰਦੇ ਗ੍ਰਹਿਸਤੀ ਦੇ ਕੋਲ ਇੱਕ ਚੰਗੇ ਆਚਰਣ ਵਾਲੀ ਇਸਤਰੀ ਹੋਣੀ ਚਾਹੀਦੀ ਹੈ। ਇਹ ਬੜੀ ਵੱਡੀ ਗੱਲ ਹੈ, ਬੜੀ ਵੱਡੀ ਮੋਹਰ ਹੈ ਤੇ ਬੜਾ ਵੱਡਾ ਸਰਟੀਫਿਕੇਟ ਹੈ, ਬਹੁਤ ਵੱਡੀ ਗੱਲ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਤਕਰੀਬਨ ਉਹਨਾਂ ਹੀ ਸਤਪੁਰਸ਼ਾਂ ਮਹਾਂਪੁਰਸ਼ਾਂ ਦੀ ਬਾਣੀ ਹੈ ਜਿਹੜੇ ਗ੍ਰਹਿਸਤੀ ਰਹੇ ਹਨ। ਗ੍ਰਹਿਸਤ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਇਹਦੇ ਵਿੱਚੋਂ ਹੀ ਫਿਰ ਸਾਰੇ ਤਿਆਗੀ ਵੈਰਾਗੀ ਇੱਥੋਂ ਨਿਕਲੇ ਹਨ ਤੇ ਖਾਨ ਹੈ। ਤਾਂ ਮਹਾਰਾਜ ਕਹਿੰਦੇ ਚੰਗੇ ਆਚਰਣ ਵਾਲੀ, ਚੰਗੇ ਸੁਭਾਅ ਵਾਲੀ, ਰੱਬ ਦਾ ਨਾਮ ਜਪਣ ਵਾਲੀ, ਇੱਕ ਚੰਗੇ ਗੁਣਾਂ ਵਾਲੀ, ਇੱਕ ਚੰਗੀ ਇਸਤਰੀ ਜਿਹਦਾ ਸੁਭਾਅ ਚੰਗਾ ਹੋਵੇ, ਰੱਬ ਦਾ ਨਾਮ ਜਪਣ ਵਾਲੀ ਹੋਵੇ, ਸਤਕਰਮ ਕਰਨ ਵਾਲੀ ਹੋਵੇ। ਤਾਂ ਮਹਾਰਾਜ ਕੀ ਇੰਨੀਆਂ ਚੀਜ਼ਾਂ ਮੰਗ ਕੇ ਨਾ ਫਿਰ ਗ੍ਰਹਿਸਤੀਆਂ ਨੂੰ ਕਹਿ ਰਹੇ ਵੀ ਇਸ ਤਰ੍ਹਾਂ ਮੰਗਣਾ ਆਪਾਂ। ਭਗਤ ਜੀ ਆਪਣੇ ਵਾਸਤੇ ਨਹੀਂ ਮੰਗ ਰਹੇ, ਉਹ ਮੰਗ ਕੇ ਸਾਨੂੰ ਦੱਸ ਰਹੇ ਹਨ ਵੀ ਰੱਬ ਤੋਂ ਮੰਗਣਾ ਕਿਸ ਤਰ੍ਹਾਂ ਤੇ ਕੀ ਮੰਗਣਾ ਤੇ ਕਿੰਨਾ ਮੰਗਣਾ। ਉਹ ਕਹਿੰਦੇ ਚੰਗੇ ਸੁਭਾਅ ਵਾਲੀ, ਆਏ ਗਏ ਦੀ ਭਗ ਆਓ ਭਗਤ ਕਰਨ ਵਾਲੀ, ਨਾਮ ਸਿਮਰਨ ਵਾਲੀ, ਚੰਗੇ ਗੁਣਾਂ ਵਾਲੀ ਇੱਕ ਇਸਤਰੀ ਹੋਵੇ। ਜਨ ਧੰਨਾ ਲੇਵਾ ਮੰਗੇ, ਇਹ ਸਭ ਕੁਛ ਮੈਂ ਰੱਬ ਦਾ ਜਨ ਧੰਨਾ ਐ ਰੱਬਾ ਤੇਰੇ ਤੋਂ ਮੰਗ ਰਿਹਾ ਹਾਂ। ਇਹ ਸਭ ਕੁਛ ਧੰਨਾ ਕਹਿੰਦਾ ਮੈਂ ਤੇਰੇ ਤੋਂ ਮੰਗ ਰਿਹਾ ਹਾਂ। ਭਗਤ ਧੰਨਾ ਜੀ ਨੇ ਮੰਗਣਾ ਦੱਸਿਆ ਵੀ ਕਿਵੇਂ ਮੰਗਣਾ, ਕਿੰਨਾ ਮੰਗਣਾ ਸਤਿਗੁਰੂ ਜੀ ਮਹਾਰਾਜ ਤੋਂ, ਜਿਹਦੇ ਨਾਲ ਜੀਵਨ ਵਧੀਆ ਬਤੀਤ ਹੋਵੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਰਹਿਮਤ ਕਰਨ। ਸਵੇਰ ਵੇਲੇ ਤੋਂ ਲੈ ਕਰਕੇ ਸੰਗਤਾਂ ਨੇ ਗੁਰਬਾਣੀ ਵਿੱਚ ਹਾਜ਼ਰੀਆਂ ਭਰੀਆਂ, ਨਾਮ ਸਿਮਰਨ 'ਚ ਹਾਜ਼ਰੀਆਂ ਭਰੀਆਂ।
ਆਨੰਦ ਸਾਹਿਬ ਦੇ ਅਰਦਾਸ, ਆਨੰਦ ਸਾਹਿਬ ਤੋਂ ਬਾਅਦ ਅਰਦਾਸ, ਫਿਰ ਗੁਰ ਸ਼ਬਦ ਦੀ ਵਿਚਾਰ ਵਿੱਚ ਵੀ ਹਾਜ਼ਰੀਆਂ ਭਰੀਆਂ ਹਨ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਰਬੱਤ ਦੇ ਹੀ ਕਾਰਜ ਰਾਸ, ਖਜ਼ਾਨੇ ਭੰਡਾਰੇ ਮਹਾਰਾਜ ਭਰਪੂਰ ਕਰਨ। ਇਸੇ ਤਰ੍ਹਾਂ ਆਪਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ ਹਨ। ਕੱਲ੍ਹ ਨੂੰ ਜੋ ਅੰਮ੍ਰਿਤ ਵੇਲੇ ਜਲ ਪਾਣੀ ਦੀ ਸੇਵਾ ਹੈ, ਜੋ ਮਹਾਨ ਸ਼ਹੀਦ ਸਿਰ ਲੱਥ ਯੋਧੇ ਬਚਨ ਕੇ ਬਲੀ, ਜਿਹੜਾ ਬਚਨ ਕੀਤਾ ਉਹ ਨਿਭਾਇਆ, ਮਹਾਨ ਸ੍ਰੇਸ਼ਟ ਵੱਡੇ ਮਹਾਨ ਸ਼ਹੀਦ ਜਰਨੈਲ ਬਾਬਾ ਦੀਪ ਸਿੰਘ ਜੀ ਮਹਾਰਾਜ, ਤਿਨਾਂ ਦੇ ਪਾਵਨ ਸ਼ਹੀਦੀ ਪੁਰਬ ਹਨ, ਉਹ ਮਨਾਏ ਜਾ ਰਹੇ ਹਨ। ਸੋ ਉਹਦੇ ਵਿੱਚ ਵੀ ਅੰਮ੍ਰਿਤ ਵੇਲੇ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਹਨ। ਬਾਬਾ ਸਾਹਿਬ ਸਿੰਘ ਜੀ ਉਹਨਾਂ ਵੱਲੋਂ ਜਲ ਪਾਣੀ ਦੀ ਸੇਵਾ ਹੈ, ਵੱਧ ਚੜ੍ਹ ਕੇ ਸੇਵਾ ਵੀ ਕਰਨੀ ਹੈ, ਹਾਜ਼ਰੀਆਂ ਭਰਨੀਆਂ ਹਨ, ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਰਬੱਤ ਦੇ ਹੀ ਕਾਰਜ ਰਾਸ, ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣ, ਆਪਣੇ ਮੁਬਾਰਕ ਚਰਨ ਕਮਲਾਂ ਦਾ ਪਿਆਰ, ਪ੍ਰੀਤ, ਪ੍ਰਤੀਤ, ਭਰੋਸਾ ਮਹਾਰਾਜ ਜੀ ਬਖਸ਼ਣ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।